ਦੇਖੋ ਬਾਈ ਜੀ, ਜਿਵੇਂ ਕਹਿੰਦੇ ਹੁੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ, ਆਪਾਂ ਨੂੰ ਇੱਕ ਆ ਬਾਈ ਮਿਲਿਆ ਸੀ, ਬਾਈ ਨੇ ਨਾ ਸਾਈਕਲ ਨੂੰ ਮੋਡੀਫਾਈ ਕਰਿਆ। ਆਹ ਦੇਖੋ, ਮਰੂਤੀ ਵਾਲਾ ਸਟੀਅਰਿੰਗ ਲਾਤਾ ਬਾਈ ਨੇ, ਨਾਲ ਝੰਡਾ ਲਾਇਆ, ਪੂਰਾ ਐਨ ਜ਼ਬਰਦਸਤ ਸਾਈਕਲ ਬਣਾਈ ਹੋਈ ਹੈ, ਦੇਖ ਕੇ ਪੂਰਾ ਰੋਹਬ ਪੈਂਦਾ। ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ, ਕਿਵੇਂ ਆ ਵੀਰੇ, ਕੀ ਨਾਮ ਹੈ ਤੇਰਾ?
ਸੁਖਵਿੰਦਰ।
ਕਿੱਥੋਂ ਦਾ ਹੈ?
ਨਥਵਾਣ ਦਾ ਸ਼ਹਿਰ।
ਨਥਵਾਣ ਦਾ। ਕਿਵੇਂ ਆਪੇ ਕਰਿਆ ਸਾਰਾ ਕੁਝ?
ਹਾਂਜੀ।
ਆਪੇ ਕਰ ਲੈਣਾ ਮੋਡੀਫਾਈ?
A to Z।
ਅੱਛਾ, ਥੋੜੀ ਉੱਚੀ ਬੋਲ, ਆਵਾਜ਼ ਤੇਰੀ ਸਲੋ ਆ ਰਹੀ ਹੈ। ਕਿੱਥੋਂ ਆਇਆ ਆਈਡੀਆ, ਕਿੱਥੋਂ ਆਇਆ ਤੈਨੂੰ ਵੀ ਮੈਂ ਇੱਕ ਕਾਰ ਵਾਲੀ ਫੀਲਿੰਗ ਲੈਵਾਂ?
ਬਸ ਸ਼ੌਂਕ ਸੀ ਵੈਸੇ।
ਸ਼ੌਂਕ ਹੈ। ਲੈ ਸਾਈਕਲ 'ਚ ਬਾਈ ਕਾਰ ਵਾਲੀ ਫੀਲਿੰਗ ਲੈਂਦਾ ਪੂਰੀ। ਤੇ ਜੇ ਕਿਸੇ ਹੋਰ ਨੇ ਬਣਵਾਣੀ ਹੈ, ਕਿੱਥੋਂ ਬਣਵਾਈ ਹੈ, ਕਿ ਆਪੇ ਕਰਦਾ ਹੈ?
ਆਪ ਕਰਾ ਦਾਂਗੇ ਨਾਲ।
ਅੱਛਾ, ਤੂੰ ਆਪ ਕਰਾ ਦਿੰਦਾ ਹੈ?
ਹੈਲਪ ਕਰਵਾ ਦਾਂਗੇ।
ਲੈ ਬਈ ਰਤੀਏ ਏਰੀਏ ਵਾਲਿਓ, ਜੇ ਕਿਸੇ ਬਾਈ ਨੇ, ਕੋਈ ਛੋਟੇ ਬੱਚੇ ਨੇ ਐਵੇਂ ਸਟੀਅਰਿੰਗ ਲਵਾਉਣਾ ਹੋਵੇ ਜਾਂ ਲਾਈਟਾਂ ਲਾਈਟਾਂ ਲੂਟਾਂ ਵੀ ਲਾ ਦਿੰਦਾ?
A to Z motorcycle ਤੇ ਕੁਝ ਵੀ ਕਰਵਾਣਾ।
ਆਪ- ਅੱਛਾ, ਆਪੇ ਕਰ ਦਿੰਦੇ ਹੋ ਤੁਸੀਂ?
ਆਪ ਹੀ ਕਰ ਦੂੰਗਾ ਮੈਂ।
ਲੈ ਬਾਈ, ਜੇ ਕਿਸੇ ਨੇ ਕਰਵਾਉਣਾ, ਬਾਈ ਦਾ ਆਪਾਂ ਨੰਬਰ ਵੀ ਦੇ ਦਾਂਗੇ, ਆਈਡੀ ਮੈਂਸ਼ਨ ਕਰ ਦਾਂਗੇ, ਇਹਦੇ ਨਾਲ ਕੰਟੈਕਟ ਕਰ ਸਕਦੇ ਜੇ ਸਾਈਕਲ ਦੀ ਮੋਡੀਫਿਕੇਸ਼ਨ ਕਰਾਣੀ ਆ। ਦੇਖੋ ਪੂਰਾ ਰੋਹਬ ਪੈਂਦਾ। ਬਾਕੀ ਇਹ ਚਲਾ ਕੇ ਦਿਖਾਊਗਾ ਹੁਣ। ਬਾਈ ਚਲਾ ਕੇ ਦਿਖਾ, ਤੁਹਾਨੂੰ ਉਹ ਵੀ ਦਿਖਾ ਦਿੰਨੇ ਵੀ ਚੱਲਦੀ ਹੋਈ ਕਿਵੇਂ ਲੱਗਦੀ ਆ। ਆ ਯਾਰ ਕਲਾ ਹੈ, ਬਾਈ ਕਹਿੰਦਾ ਮੈਨੂੰ ਸ਼ੌਂਕ ਸੀ ਵੈਸੇ। ਦੇਖੋ ਘੁਮਾ ਦੇ। ਆ ਲੈ ਬਾਈ, ਪੂਰੇ ਨਜ਼ਾਰਾ ਲੈਂਦਾ, ਪੂਰੀ ਕਾਰ ਵਾਲੀ ਫੀਲਿੰਗ ਲੈਂਦਾ। ਕਮਾਲ ਹੈ। ਆਪਾਂ ਵੀ ਚਲਾ ਕੇ ਦੇਖਦੇ ਹਾਂ ਬਾਈ ਦੀ ਸਾਈਕਲ। ਤੇ ਕਿਹੜਾ ਨਥਵਾਨ ਪਿੰਡ ਦੱਸਿਆ ਸੀ ਤੈਂ?
ਹਾਂ, ਸ਼- ਸ਼ਹਿਰ ਰਤੀਏ ਕੋਲ ਹੈ, ਰਤੀਏ ਤੋਂ ਚਾਰ ਕਿਲੋਮੀਟਰ ਦੂਰ।
ਰਤੀਏ ਤੋਂ ਚਾਰ ਕਿਲੋਮੀਟਰ ਹੈ ਬਾਈ। ਜੇ ਕੋਈ ਰਤੀਏ ਵਾਲੇ ਬਾਈ ਨੇ ਕਰਵਾਣੀ ਹੋਵੇ ਸਾਈਕਲ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਹੈ। ਬਾਕੀ ਹੁਣ ਇੱਕ ਵਾਰੀ ਆਪਾਂ ਚਲਾ ਕੇ ਦੇਖਦੇ ਹਾਂ। ਪੂਰੀ ਕਾਰ ਵਾਲੀ ਫੀਲਿੰਗ ਆਂਦੀ ਹੈ। ਜੇ ਕਿਸੇ ਬਾਈ ਨੇ ਕਰਵਾਣੀ ਹੋਵੇ ਮੋਡੀਫਿਕੇਸ਼ਨ ਤਾਂ ਕਰਵਾ ਸਕਦਾ ਬਾਈ ਨਾਲ। ਓਕੇ, ਧੰਨਵਾਦ ਵੀਡੀਓ ਦੇਖਣ ਵਾਸਤੇ।